ਭਾਈ ਕਾਲੇ ਨੇ ਵਾਪਸ ਆਖਿਆ, ਮਹਾਰਾਜ ਇੱਥੇ ਇੱਕ ਵਸਦੇ ਸੀ, ਥੋੜਾ ਬਹੁਤਾ ਭਾਵੇਂ ਖਾਂਦੇ ਸੀ, ਮਾੜੀ ਮੋਟੀ ਬੇਇੱਜ਼ਤੀ ਕਰਾ ਕੇ ਰੋਟੀ ਖਾਈ ਜਾਂਦੇ ਸੀ। ਸਤਿਗੁਰੂ ਜਿੱਥੇ ਤੁਸਾਂ ਬਲਦੀ ਦੇ ਬੁੱਥੇ ਦੇ ਦਿੱਤਾ ਮਹਾਰਾਜ, ਇਹਨਾਂ ਭੁੱਲਰਾਂ ਦੇ ਕੋਲੋਂ ਤੇ ਭਾਵੇਂ ਬਚ ਜਾਂਦੇ, ਪਰ ਇਹਨਾਂ ਦੇ ਜਵਾਈ ਕੋਲੋਂ ਨਹੀਂ ਬਚਿਆ ਜਾਣਾ ਸਾਡੇ ਕੋਲੋਂ। ਮਹਾਰਾਜ ਨੇ ਆਖਿਆ ਕਿਉਂ? ਕਹਿੰਦਾ ਸਤਿਗੁਰੂ ਕਲਯੁਗ ਦਾ ਅਰਜਨ ਹੈ, ਕਲਯੁਗ ਦਾ ਅਰਜਨ, ਉਹ ਕਲਯੁਗ ਦਾ ਭੀਮ ਹੈ, ਗਰੀਬ ਨਵਾਜ ਸਤਿਗੁਰੂ ਉਹਦੀ ਦਿੱਖ, ਮਹਾਰਾਜ ਉਹਦਾ ਟੌਰ। ਸਤਿਗੁਰੂ ਕੱਖ ਧੂਣੀ ਚਾਦਰ ਬੰਨ੍ਹਦਾ, ਕੱਖ ਧੂਣੀ ਚਾਦਰ ਬਜ਼ੁਰਗਾਂ ਨੂੰ ਪਤਾ, ਆਪਾਂ ਨੂੰ ਤੇ ਜੀਣ ਦਾ ਪਤਾ ਵੀ ਕਿਹੜੀ ਪਹੁੰਚੇ ਘੁੱਟਵਈਆਂ ਤੇ ਕਿਹੜੀ ਖੁੱਲਵਈਆਂ। ਆ ਬਜ਼ੁਰਗ ਬੈਠੇ ਨੇ, ਕਿਤੇ ਮੇਲਿਆਂ 'ਚ ਜਾਣਾ, ਕੱਖ ਧੂਣੀਆਂ ਚਾਦਰਾਂ, ਕੁੜਤੇ ਮੋਢੇ ਤੇ ਸਾਫਾ ਤੇ ਹੱਥ ਵਿੱਚ ਖੂੰਡਾ ਪਕੜਿਆ ਹੁੰਦਾ ਸੀਗਾ, ਕਿਤੇ ਦੇਖੀ ਵੱਖਰੀ ਹੁੰਦੀ ਸੀ ਦੇਖੀ। ਉਹਨੇ ਆਖਿਆ ਮਹਾਰਾਜ ਉਹ ਕੱਖ ਧੂਣੀ ਚਾਦਰ ਬੰਨ੍ਹਦਾ ਤੇ ਗੋਡਿਆਂ ਤੋਂ ਨੀਵਾਂ ਕੁੜਤਾ, ਮੋਢੇ ਤੇ ਰੱਖਦਾ ਪਰਨਾ ਤੇ ਹੱਥ ਵਿੱਚ ਖੂੰਡਾ। ਸਤਿਗੁਰੂ ਜਦੋਂ ਬੰਦੇ ਦੇ ਸਿਰ 'ਚ ਮਰਦਾ, ਸਿਰ 'ਚ ਤੇ ਪਤਾਲ ਤੱਕ ਧੱਕ ਕੇ ਰੱਖ ਦਿੰਦਾ। ਮਹਾਰਾਜ ਸੁਣੀ ਗਿਆ ਗੱਲਾਂ। ਮਹਾਰਾਜ ਨੇ ਆਖਿਆ ਫੇਰ? ਕਹਿੰਦਾ ਸਤਿਗੁਰੂ ਇਹਨਾਂ ਨਾਲ ਲੜ ਕੇ ਤੇ ਭਾਵੇਂ ਬਚ ਜਾਂਦੇ, ਪਰ ਉਹਦੇ ਨਾਲ ਲੜ ਕੇ ਸਾਡੇ ਕੋਲ ਬਚਿਆ ਨਹੀਂ ਜਾਣਾ। ਮਹਾਰਾਜ ਵਜਦ ਵਿੱਚ ਆਏ, ਸਤਿਗੁਰੂ ਨੇ ਮੋਢੇ ਤੇ ਹੱਥ ਰੱਖ ਕੇ ਆਖਿਆ ਭਾਈ ਕਾਲਿਆ, ਜੈਦ ਪੁਰਾਣਾ ਤੇਰੇ ਕੋਲੋਂ ਮਰਵਾਉਣਾ, ਤੇਰੇ ਕੋਲੋਂ। ਵਿਚਾਰੇ ਕਾਲੇ ਦੇ ਦੰਦ ਜੁੜ ਗਏ। ਉਹਨੇ ਆਖਿਆ ਮਹਾਰਾਜ ਕਿਤੇ ਪਿੱਛੋਂ ਪਲਾਨ ਤਾਂ ਨਹੀਂ ਬਣਾ ਕੇ ਆਏ ਵੀ ਕਾਲਾ ਭਾਈ ਕਾਲਾ ਤੇ ਉਹਦਾ ਸਾਰਾ ਪਰਿਵਾਰ ਮਨਾਉਣਾ। ਸਤਿਗੁਰੂ ਨੇ ਆਖਿਆ ਕਿ ਸਾਡੇ ਤੇ ਭਰੋਸਾ ਨਹੀਂ, ਯਕੀਨ ਨਹੀਂ? ਉਹਨੇ ਆਖਿਆ ਮਹਾਰਾਜ ਆਪਣੇ ਨਾਲੋਂ ਵੱਧ ਯਕੀਨ ਤੁਹਾਡੇ ਤੇ ਆ। ਗੁਰੂ ਕਲਗੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਦੋਵੇਂ ਹੱਥ ਚੁੱਕੇ ਤੇ ਭਾਈ ਕਾਲੇ ਦੇ ਸਿਰ ਤੇ ਹੱਥ ਰੱਖ ਦਿੱਤੇ। ਤੇ ਆਪਾਂ ਪੜ੍ਹਦੇ ਨੇ ਸਮਰੱਥ ਗੁਰੂ ਸਿਰ ਹੱਥ ਧਰਿਓ, ਤੇ ਜਿਹਦੇ ਸਿਰ ਤੇ ਗੁਰੂ ਹੱਥ ਰੱਖ ਦਵੇ ਨਾ ਗੁਰੂ, ਉਹਦੇ ਤੋਂ ਬਾਅਦ ਦੀ ਜੇ ਬੇਨਤੀ ਕਰਦੇ ਆ ਨਾ, ਤੇ ਭਾਈ ਬਚਿੱਤਰ ਸਿੰਘ ਹਾਥੀ ਨਾਲ ਲੜਿਆ ਹੀ ਤਾਂ ਸੀ ਕਿਉਂਕਿ ਗੁਰੂ ਕਲਗੀਧਰ ਮਹਾਰਾਜ ਨੇ ਸਿਰ ਤੇ ਹੱਥ ਰੱਖ ਦਿੱਤਾ ਸੀਗਾ। ਭਾਈ ਕਰਮ ਸਿੰਘ ਵਾਲੇ, ਭਾਈ ਕਰਮ ਸਿੰਘ ਨੇ ਉਹ ਗੁਰਦੁਆਰਾ ਸਨਮਾਨਯੋਗ ਖਾਲਸਾ ਜੀ ਗੁਰੂ ਕੇ ਬਾਗ ਤੋਂ ਕੈਦ ਵਿੱਚ ਪਾ ਕੇ ਜਿਹੜੀ ਟ੍ਰੇਨ ਜਿਹੜੀ ਰੇਲ ਗੋਡੀ ਤੋਰੀ ਸੀ ਨਾ, ਉਹ ਪੰਜਾ ਸਾਹਿਬ ਨੂੰ ਜਿਹੜੀ ਜਾਣੀ ਸੀਗੀ, ਉਹਦੇ ਗਾੜੀ ਭਾਈ ਕਰਮ ਸਿੰਘ ਵਰਗੇ ਬਹਿ ਹੀ ਤਾਂ ਗਏ ਸੀਗੇ ਕਿਉਂਕਿ ਉਹਨਾਂ ਤੇ ਸਤਿਗੁਰੂ ਦੀ ਅਪਾਰ ਬਖਸ਼ਿਸ਼ ਸੀ। ਤੇ ਮਹਾਰਾਜ ਦੀ ਬਾਣੀ ਦੀ ਪੰਕਤੀ ਹੈ, ਜਿਸ ਦੇ ਹੋਵੇ ਵੱਲ ਸੋ ਕਦੇ ਨਾ ਹਾਰਦਾ। ਗੁਰੂ ਹਰਗੋਬਿੰਦ ਸਾਹਿਬ ਨੇ ਸਿਰ ਤੇ ਹੱਥ ਰੱਖ ਕੇ ਆਖਿਆ ਕਾਲਿਆ ਸਾਡੇ ਤੇ ਯਕੀਨ ਕਰ, ਜੈਦ ਪੁਰਾਣਾ ਤੇਰੇ ਕੋਲ ਮਰਵਾਵਾਂਗੇ, ਤਿਆਰੀ ਕਰ। ਇਹ ਬਾਤ ਹੈ ਸੋਲਾਂ ਸੌ ਸਤਾਈ ਈਸਵੀ ਦੀ। ਉਹ ਜਦੋਂ ਭਾਈ ਕਾਲਾ ਵਾਪਸ ਚਲੇ ਗਿਆ, ਉਹਨੇ ਪਰਿਵਾਰ ਨੂੰ ਆਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ ਫਿਕਰ ਨਾ ਕਰੋ, ਇਹਨਾਂ ਭੁੱਲਰਾਂ ਦਾ ਜਵਾਈ ਮਰਵਾਵਾਂਗੇ ਤੁਹਾਡੇ ਕੋਲੋਂ ਜੈਤ ਪੁਰਾਣਾ। ਤੇ ਲਾਗੇ ਬੈਠੇ ਕਰਮਚੰਦ ਛੋਟੇ ਭਰਾ ਨੇ ਆਖਿਆ, ਮਹਾਰਾਜ ਸਾਡੀ ਮਦਦ ਕਰਨਗੇ? ਉਹ ਕਹਿੰਦਾ, ਮਦਦ ਦਾ ਪਤਾ ਨਹੀਂ, ਜਦੋਂ ਦਾ ਮੇਰੇ ਸਿਰ ਤੇ ਹੱਥ ਰੱਖ ਦਿੱਤਾ ਮੇਰਾ ਤੇ ਜੀ ਕਰਦਾ ਜਿਵੇਂ ਭੀਮ ਨੇ ਹੱਥ ਪੂਛਲ ਤੋਂ ਪਕੜ ਪਕੜ ਕੇ ਹਾਥੀ ਆਕਾਸ਼ ਵੱਲੇ ਸੁੱਟੇ ਸਨ, ਇਹਨਾਂ ਮਹਾਰਾਜ ਨੇ ਬਲ ਪੈਦਾ ਕਰ ਦਿੱਤਾ ਹੈ। ਇੱਕ ਜੈਦ ਪੁਰਾਣਾ ਕੀ ਭਾਵੇਂ ਸੈਂਕੜੇ ਜੈਦ ਪੁਰਾਣੇ ਸਾਹਮਣੇ ਆ ਜਾਣ, ਮਿੱਟੀ ਚ ਮਿਲਾ ਕੇ ਰੱਖ ਦਿਆਂਗਾ। ਇਧਰੋਂ ਮਹਾਰਾਜ ਨੇ ਨਾ ਬਾਬਾ ਬਿਧੀ ਚੰਦ ਸਾਹਿਬ ਤੇ ਭਾਈ ਜੇਠੇ ਨੂੰ ਤਿਆਰ ਕੀਤਾ ਵੀ ਜਾਓ ਮਦਦ ਕਰਨੀ ਉਹਨਾਂ ਦੀ। ਉਧਰੋਂ ਇਹ ਫੌਜ ਲੈ ਕੇ ਤਿੰਨ ਕੁ ਸੌ ਸਿੰਘ ਤੁਰ ਪਏ। ਜਦੋਂ ਤਿੰਨ ਸੌ ਸਿੱਖ ਤੁਰਿਆ, ਦੂਜੇ ਬੰਨੇ ਕੌੜੇ ਭੁੱਲਰਾਂ ਨੇ ਜਾ ਕੇ ਆਪਣਾ ਜਵਾਈ ਜੈਦ ਪੁਰਾਣਾ ਲਿਆਂਦਾ। ਇੱਕ ਪਾਸੇ ਹੈ ਜੈਦ ਪੁਰਾਣਾ ਤੇ ਦੂਜੇ ਬੰਨੇ ਭਾਈ ਕਾਲਾ। ਹੁਣ ਸਨਮਾਨ ਜੋ ਖਾਲਸਾ ਜੀ ਲੜਾਈ ਹੋ ਗਈ ਸ਼ੁਰੂ। ਇਧਰੋਂ ਮੀਰੀ ਪੀਰੀ ਦੇ ਮਾਲਕ ਮਹਾਰਾਜ ਬੈਠੇ ਘੋੜੇ ਤੇ, ਉੱਚੀ ਜਗ੍ਹਾ ਤੇ ਖਲੋ ਕੇ ਸਤਿਗੁਰੂ ਜੰਗ ਦਾ ਆਨੰਦ ਲੈ ਰਹੇ ਨੇ, ਯੁੱਧ ਦਾ ਆਨੰਦ। ਉਹ ਬਾਬਾ ਬਿਧੀ ਚੰਦ ਸਾਹਿਬ ਤੇ ਭਾਈ ਜੇਠੇ ਨੂੰ ਕੋਲ ਬੁਲਾ ਕੇ ਮਹਾਰਾਜ ਨੇ ਆਖਿਆ, ਬਾਬਾ ਜੀ। ਤੇ ਬਾਬਾ ਬਿਧੀ ਚੰਦ ਸਾਹਿਬ ਨੇ ਆਖਿਆ, ਜੀ ਮਹਾਰਾਜ, ਇੱਕ ਮੈਂ ਤੁਹਾਨੂੰ ਬੇਨਤੀ ਕਰ ਦਿੰਦਾ, ਸ਼ਾਇਦ ਪਹਿਲੋਂ ਵੀ ਕੀਤੀ ਹੋਵੇ, ਸਾਰੀ ਉਮਰ ਬਾਬਾ ਬਿਧੀ ਚੰਦ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਨਾਲੋਂ ਵੱਡੇ ਨੇ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਕਦੇ ਓਏ ਬਿਧੀ ਚੰਦਾ ਕਹਿ ਕੇ ਆਵਾਜ਼ ਨਹੀਂ ਸੀ ਮਾਰੀ, ਪਰ ਅਸੀਂ ਸਟੇਜਾਂ ਤੇ ਮਰਵਾ ਦਿੰਨੇ ਕਈ ਵਾਰੀ ਢਾਡੀ ਕਵੀਸ਼ਰ। ਮਹਾਰਾਜ ਨੇ ਆਖਿਆ, ਓਏ ਬਿਧੀ ਚੰਦਾ ਜਾ ਘੋੜੇ ਲਿਆ, ਓਏ ਬਿਧੀ ਚੰਦਾ ਜਾ ਦੁਸ਼ਾਲੇ ਲੈ ਕੇ ਆ, ਇਧਰ ਆ ਬਿਧੀ ਚੰਦਾ। ਗੁਰੂ ਹਰਗੋਬਿੰਦ ਸਾਹਿਬ ਨੇ ਸਾਰੀ ਉਮਰ ਜਦੋਂ ਵੀ ਆਵਾਜ਼ ਮਾਰੀ, ਬਾਬਾ ਬਿਧੀ ਚੰਦ ਸਾਹਿਬ ਕਹਿ ਕੇ ਆਵਾਜ਼ ਮਾਰੀ, ਬਾਬਾ ਜੀ ਕਹਿ ਕੇ ਆਵਾਜ਼ ਮਾਰੀ ਆ। ਇਹ ਦੋ ਕੁ ਐਸੇ ਇਤਿਹਾਸ ਦੇ ਪਾਤਰ ਨੇ ਜਿਨ੍ਹਾਂ ਦੇ ਵਿੱਚ ਅਸੀਂ ਬੜਾ ਧਰੋਹ ਕੀਤਾ, ਇੱਕ ਭਾਈ ਮਰਦਾਨੇ ਦੇ ਨਾਲ ਤੇ ਦੂਜਾ ਬਾਬਾ ਬਿਧੀ ਚੰਦ ਸਾਹਿਬ ਦੇ ਨਾਲ। ਅਸੀਂ ਭਾਈ ਮਰਦਾਨੇ ਨੂੰ ਵੀ ਤੁਹਾਡੇ ਸਾਹਮਣੇ ਇੱਕ ਡਰਾਮੇਬਾਜ਼ ਬਣਾ ਕੇ ਪੇਸ਼ ਕੀਤਾ ਸਟੇਜਾਂ ਤੇ, ਡਰਾਮੇਬਾਜ਼। ਜੇ ਭੁੱਖ ਤੇ ਲੱਗਦੀ ਹੈ ਤੇ ਭਾਈ ਮਰਦਾਨੇ ਨੂੰ ਲੱਗਣ ਡਈ ਆ, ਭਾਈ ਬਾਲੇ ਨੂੰ ਲੱਗਣ ਹੀ ਨਹੀਂ ਡਈ। ਜੇ ਡਰਦਾ ਤੇ ਭਾਈ ਮਰਦਾਨਾ ਡਰਦਾ, ਭਾਈ ਬਾਲਾ ਡਰਦਾ ਹੀ ਨਹੀਂ। ਇਸ ਕਰਕੇ ਮੈਂ ਬੇਨਤੀ ਕਰਦਾ, ਇਹ ਐਸੇ ਪੂਰਨ ਬ੍ਰਹਮ ਗਿਆਨੀ ਨੇ ਜਿਨ੍ਹਾਂ ਦਾ ਸਟੇਜਾਂ ਤੇ ਕਦੇ ਮਜ਼ਾਕ ਨਹੀਂ ਬਣਾਉਣਾ ਚਾਹੀਦਾ। ਉਹ ਬਾਬਾ ਬਿਧੀ ਚੰਦ ਸਾਹਿਬ ਨੂੰ ਆਵਾਜ਼ ਮਾਰ ਕੇ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ, ਬਾਬਾ ਜੀ ਤੁਹਾਨੂੰ ਬੇਨਤੀ, ਜਦੋਂ ਤੱਕ ਅਸੀਂ ਨਾ ਕਹੀਏ ਉਦੋਂ ਤੱਕ ਤੁਸੀਂ ਮੈਦਾਨੇ ਜੰਗ ਨਹੀਂ ਜਾਣਾ। ਠੀਕ ਹੈ ਮਹਾਰਾਜ। ਲੋ ਇੱਕ ਪਾਸੇ ਜੈਦ ਪੁਰਾਣਾ ਮੈਦਾਨੇ ਜੰਗ ਵਿੱਚ ਆ, ਦੂਜੇ ਪਾਸੇ ਭਾਈ ਕਾਲਾ, ਕਾਲੇ ਦਾ ਭਰਾ ਕਰਮਚੰਦ ਆਪਣੀ ਫੌਜ ਲੈ ਕੇ ਮੈਦਾਨੇ ਜੰਗ ਵਿੱਚ ਆ ਰਹੇ ਨੇ। ਸਨਮਾਨ ਜੋ ਖਾਲਸਾ ਜੀ, ਜੈਦ ਪੁਰਾਣੇ ਨੇ ਇਤਿਹਾਸਕਾਰ ਕਹਿੰਦੇ ਨੇ ਏਡੀ ਜ਼ੋਰ ਦੀ ਡਾਂਗ ਮਾਰੀ, ਤਿੰਨ ਕਦਮ ਭਾਈ ਕਾਲਾ ਪਛਾਂ ਤੱਕ ਕੇ ਰੱਖ ਦਿੱਤਾ ਪਛਾਂ। ਲੜਦਿਆਂ ਲੜਦਿਆਂ ਭਾਈ ਕਾਲਾ ਮੁੜਕੋ ਮੁੜਕੀ, ਲੜਦਿਆਂ ਲੜਦਿਆਂ ਆਵਾਜ਼ ਦੇ ਕੇ ਆਖਿਆ, ਮਹਾਰਾਜ ਉਦੋਂ ਮਦਦ ਕਰੋਗੇ ਜਦੋਂ ਭਾਈ ਕਾਲਾ ਤੇ ਭਾਈ ਕਾਲੇ ਦਾ ਭਰਾ ਮਰ ਗਿਆ। ਗੁਰੂ ਹਰਗੋਬਿੰਦ ਸਾਹਿਬ ਘੋੜੇ ਤੇ ਬੈਠੇ ਕਹਿੰਦੇ, ਕਾਲਿਆ ਫਿਕਰ ਨਾ ਕਰ, ਇਸ ਜਰਵਾਣੇ ਦੀ ਹੱਤਿਆ ਤੇਰੇ ਹੱਥੋਂ ਕਰਵਾਵਾਂਗੇ, ਤਕੜਾ ਹੋ ਕੇ ਲੜ। ਬਸ ਇੰਨੀ ਗੱਲ ਕਹਿਣ ਦੀ ਦੇਰ, ਇੱਕ ਦੂਜੇ ਤੇ ਵਾਰ ਕੀਤੇ ਤੇ ਭਾਈ ਕਾਲੇ ਨੇ ਕੀਤਾ ਢਾਲਾ ਗਾੜੀ। ਸੁਣਿਆ ਜੇ ਜਰਾ, ਜਦੋਂ ਢਾਲਾ ਗਾੜੀ ਕੀਤਾ ਨਾ, ਕਹਿੰਦੇ ਜੈਦ ਪੁਰਾਣੇ ਨੇ, ਕਵੀ ਸੰਤੋਖ ਸਿੰਘ ਜੀ ਨੂੰ ਪੜ੍ਹ ਲਿਓ। ਵੈਸੇ ਉਹਨਾਂ ਨੇ ਇਹ ਜਿਹੜੀ ਸਾਖੀ ਹੈ ਨਾ, ਇਹ ਗੁਰੂ ਹਰਰਾਏ ਸਾਹਿਬ ਜੀ ਦੇ ਵਕਤ ਉਚਾਰਨ ਕੀਤੀ, ਪਰ ਨਹੀਂ, ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਵਕਤ ਇਸੇ ਭਾਈ ਕਾਲੇ ਨੇ ਆਪਣਾ ਭਤੀਜਾ ਫੂਲ ਖੜਿਆ ਸੀ ਮਹਾਰਾਜ ਦੇ ਚਰਨਾਂ 'ਚ, ਜਿਨ੍ਹਾਂ ਤੋਂ ਅੱਜ ਬੰਸਾਵਲੀ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਚੱਲਣ ਡਈ ਹੈ। ਇਹਦੇ ਦੋ ਪੱਖ ਨੇ। ਗੁਰੂ ਹਰਰਾਏ ਸਾਹਿਬ ਮਹਾਰਾਜ ਦਾ ਪੱਖ ਵੱਖਰਾ ਹੈ। ਜੇ ਤੁਸੀਂ ਪੜ੍ਹਨਾ ਹੋਵੇ ਇੱਕ ਕਵੀ ਸੰਤੋਖ ਸਿੰਘ, ਉਹਦੇ ਬਰਾਬਰ ਖੋਲ ਲਿਓ ਗ੍ਰੰਥ ਤਵਾਰੀਖ ਗੁਰੂ ਖਾਲਸਾ, ਉਹਦਾ ਪੇਜ ਨੰਬਰ ਪੰਜ ਸੌ ਛੱਬੀ, ਉਹਨੂੰ ਤੁਸੀਂ ਗੌਰ ਦੇ ਨਾਲ ਪੜ੍ਹਿਓ। ਉਹਦੇ ਅੱਗੇ ਤੁਸੀਂ ਜਾਓਗੇ ਤੇ ਫੁੱਟ ਨੋਟ ਲਿਖਿਆ ਹੋਇਆ, ਉਹਨੇ ਸਾਰਾ ਕੁਝ ਦੱਸਿਆ ਕਵੀ ਜੀ ਨੂੰ ਕਿੱਥੋਂ ਭੁਲੇਖਾ ਪਿਆ ਤੇ ਕਿਵੇਂ ਭੁਲੇਖਾ ਪਿਆ, ਉਹ ਸਾਰੇ ਸ਼ੰਕੇ ਨਿਵਰਤ ਕੀਤੇ ਨੇ ਗਿਆਨੀ ਜੀ ਨੇ। ਖੈਰ ਸਨਮਾਨਯੋਗ ਖਾਲਸਾ ਜੀ, ਇਧਰੋਂ ਮੀਰੀ ਪੀਰੀ ਦੇ ਮਾਲਕ ਮਹਾਰਾਜ ਨੇ ਆਖਿਆ, ਕਹਿਣ ਲੱਗੇ ਭਾਈ ਕਾਲਿਆ ਤਕੜਾ ਹੋ ਕੇ ਲੜ, ਜਿੱਤ ਤੇਰੀ ਹੋਵੇਗੀ, ਜਿੱਤ ਤੇਰੀ। ਜਦੋਂ ਜੈਦ ਪੁਰਾਣੇ ਨੇ ਡਾਂਗ ਦਾ ਵਾਰ ਕੀਤਾ ਨਾ ਢਾਲੇ ਤੇ, ਤੇ ਵਿਦਵਾਨ ਲਿਖਦੇ ਨੇ ਢਾਲੇ ਤੇ ਵਾਰ ਏਡੀ ਜ਼ੋਰ ਦੀ ਕੀਤਾ, ਢਾਲਾ ਭਾਈ ਕਾਲੇ ਦੇ ਮੂੰਹ ਤੇ ਵੱਜਾ ਤੇ ਚਾਰ ਦੰਦ ਤੋੜ ਕੇ ਰੱਖ ਦਿੱਤੇ ਜੈਦ ਪੁਰਾਣੇ ਨੇ, ਚਾਰ ਦੰਦ। ਜਦੋਂ ਚਾਰ ਦੰਦ ਟੁੱਟੇ, ਮੂੰਹ ਦੇ ਵਿੱਚੋਂ ਚੱਲੀਆਂ ਖੂਨ ਦੀਆਂ ਘਰਾਲਾਂ। ਇਧਰੋਂ ਸਤਿਕਾਰਯੋਗ ਭਾਈ ਕਾਲੇ ਨੇ ਕਰਕੇ ਤਲਵਾਰ ਬੇਮਿਆਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਚਰਨਾਂ ਦਾ ਧਰ ਕੇ ਧਿਆਨ, ਜਿਵੇਂ ਇੱਕ ਭਰਵਾਂ ਵਾਰ ਕੀਤਾ, ਉਸ ਵੇਲੇ ਦੇ ਨਕਸ਼ੇ ਨੂੰ ਵਾਰ ਦੇ ਅੱਖਰਾਂ ਵਿੱਚ ਲਾਲੂ ਘੁੰਮਣ ਦਾ ਢਾਡੀ ਜਥਾ।
ਹੇ
ਮਾਰੂ ਵੱਜਿਆ
ਹੋ
ਵਾਰਨ ਤਾਰਨ ਮੈਂ ਬਲਿਹਾਰਿਆ
ਵਾਰੀਆਂ ਤਾਰੀਆਂ ਆਏ ਇਸ ਜਵਾਨ ਤੋਂ। ਮਾਰੂ ਵੱਜਿਆ ਤੇ ਹੋ ਗਿਆ ਮਾ ਸਾਹਮਣੇ।
ਫੌਜ ਕਾਲੇ ਦੀ ਤੇ ਯਾਦ ਪੁਰਾਣ,
ਆ ਗਏ ਵਿੱਚ ਜਾ ਮੈਦਾਨ
ਦੇ ਸੂਰਮੇ।
ਆ ਗਏ
ਵਿੱਚ ਜਾ ਮੈਦਾਨ ਦੇ ਸੂਰਮੇ,
ਸ਼ੁਰੂ ਹੋਇਆ ਰਣ
ਵਿੱਚ ਘਮਸਾਨ,
ਧੜ ਰੁਲਦੇ ਸਿਰਾਂ ਤੋਂ
ਪੈਸੀ ਸਖਣੇ। ਧੜ ਰੁਲਦੇ ਸਿਰਾਂ ਤੋਂ ਪੈਸੀ ਸਖਣੇ,
ਜਿਵੇਂ ਖੇਤਾਂ ਵਿੱਚ
ਰੁਲਣਾ ਹੱਥ ਵਾਣ।
ਨਿਗਾਹ ਪੈ ਗਿਆ ਹੋ
ਓਏ
ਪੈ ਗਿਆ ਕਾਲੇ ਦੀ
ਜੈਦਾ ਸੂਰਮਾ, ਢਿੱਲੀ ਕਰ ਦਿੱਤੀ ਘੋੜੇ ਦੀ ਲਗਾਮ।
ਨਿਗਾਹ ਪੈ ਗਿਆ
ਕਾਲੇ ਦੀ ਐਦਾ ਸੂਰਮਾ, ਪੈ ਗਿਆ ਕਾਲੇ ਦੀ ਐਦਾ ਸੂਰਮਾ, ਢਿੱਲੀ ਕਰ ਦਿੱਤੀ ਘੋੜੇ ਦੀ ਲਗਾਮ।
ਡਾਂਗ ਹੱਥ 'ਚ ਫੜੀ ਸੀ
ਜੈਦੇ ਬਲੀ ਦੇ, ਡਾਂਗ ਹੱਥ 'ਚ ਫੜੀ ਸੀ ਜੈਦੇ ਬਲੀ ਦੇ,
ਮਾਰੀ ਦੰਦਾਂ ਉੱਤੇ ਵਾਂਗ ਵਦਾਨ।
ਮੂੰਹ ਚੱਲ ਪਈ ਕਰਾਲ ਲਹੂ ਮਿੱਝ ਦੀ, ਮੂੰਹ ਚੱਲ ਪਈ ਕਰਾਲ ਲਹੂ ਮਿੱਝ ਦੀ।
ਪਰ ਕਾਲੇ ਨੇ ਨਾ ਛੱਡਿਆ ਮੈਦਾਨ। ਵਾਰ ਕਰਕੇ ਧੌਣ ਤੇ ਕਾਲੇ ਸੂਰਮੇ,
ਕਰਕੇ ਧੌਣ ਤੇ ਕਾਲੇ ਸੂਰਮੇ,
ਲੱਲੂ ਘੁੰਮਣ ਜੀ ਕੱਢ ਦਿੱਤੀ ਜਾਨ। ਯਾਦ ਰਹਿੰਦੀਆਂ ਰਹਿੰਦੀਆਂ ਯੋਧਿਆ ਤੇਰੀਆਂ, ਜੱਗ ਵਿੱਚ ਰਹਿੰਦੀਆਂ ਬਹਾਦਰਾਂ ਤੇਰੀਆਂ। ਹਾਂ ਜੀ ਹਾਂ
ਭਾਈ ਕਾਲੇ ਨੇ ਇੱਕ ਭਰਵਾਂ ਵਾਰ ਕੀਤਾ ਜੈਦ ਪੁਰਾਣੇ ਦਾ।